ਜੋ ਨਗਰ ਕੌਂਸਲ ਦੀਆਂ ਵੋਟਾਂ ਆ ਰਹੀਆਂ ਨੇ, ਆਪਾਂ ਦੇਖਦੇ ਹਾਂ ਕਿ ਜਿਸ ਤਰ੍ਹਾਂ ਜਿੱਥੇ ਬੇਅੰਤ ਸਿੰਘ ਚੌਂਕ ਆ, ਉੱਥੇ ਵੱਡੀਆਂ ਦੁਕਾਨਾਂ ਨੇ, ਉਹਨਾਂ ਦੁਕਾਨਾਂ ਨੇ ਵੱਡੇ ਵੱਡੇ ਥੜੇ ਬਣਾਏ ਹੋਏ ਨੇ ਤੇ ਉਹ ਜੋ ਸਾਡੇ ਕੌਂਸਲਰ ਸਾਹਿਬਾਨ ਨੇ ਜਾਂ ਸਾਡੇ ਜੋ ਨੇਤਾ ਨੇ, ਲੀਡਰ ਨੇ, ਇਹਨਾਂ ਦਾ ਵੋਟ ਬੈਂਕ ਨੇ। ਲੱਗਦਾ ਕਿ ਉਹ ਵੋਟ ਬੈਂਕ ਨੂੰ ਛੇੜਨਗੇ, ਇਹਨਾਂ ਨੂੰ ਢਾਉਣ ਦਾ ਹੌਸਲਾ ਦਿਖਾਉਣਗੇ?
ਦੇਖੋ ਜੀ, ਵੋਟ ਬੈਂਕ ਤਾਂ ਬਾਕੀ ਵੋਟ ਬੈਂਕ ਨੇ। ਉਹ ਜੇ ਚਾਰ ਪੰਜ ਦੁਕਾਨਦਾਰ ਵੋਟ ਬੈਂਕ ਨੇ, ਜਿਹੜੇ ਹੋਰ ਬੈਠੇ ਨੇ ਉਹ ਕੀ ਨੇ? ਉਹ ਵੀ ਤਾਂ ਵੋਟ ਹੀ ਨੇ। ਉਹ ਕਿਤੇ ਹੋਰ ਪਾਸਿਓਂ ਆਏ ਹੋਏ ਨੇ। ਇਹ ਵੋਟ ਬੈਂਕ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ। ਇਲਾਕੇ ਦਾ ਡਿਵੈਲਪਮੈਂਟ ਲਈ ਕਿਸੇ ਨੇ ਕੋਈ ਕਬਜ਼ਾ ਕੀਤਾ ਹੋਇਆ, ਕੋਈ ਬੜਾ ਜਿੰਨਾ ਮਰਜ਼ੀ ਉੱਚਾ ਹੋਵੇ, ਕੋਈ ਜਿੱਡਾ ਮਰਜ਼ੀ ਬੜਾ ਦੁਕਾਨਦਾਰ ਹੋਵੇ, ਇਹ ਜੋ ਪਹਿਲਾਂ ਥੜਿਆਂ ਨੂੰ ਪੱਟਿਆ ਜਾਵੇ, ਇਹਦੇ ਥੱਲੇ ਗਾਦ ਕੱਢੀ ਜਾਵੇ, ਇਹ ਨਾਲੇ ਨੂੰ ਚਾਲੂ ਕੀਤਾ ਜਾਵੇ।
ਹਾਂਜੀ, ਜਿਸ ਤਰ੍ਹਾਂ ਕਿ ਖੜੇ ਆ ਸਿੱਧੂ ਹਸਪਤਾਲ ਰੋਡ ਦੇ ਉੱਪਰ, ਇਸ ਰੋਡ ਨੂੰ ਜੋ ਬਣਾਉਣ ਦਾ ਕੰਮ ਹੈ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਰੋਡ ਬਣ ਕੇ ਤਿਆਰ ਹੋ ਜਾਏਗਾ। ਇੰਟਰਲੌਕ ਟਾਈਲਾਂ ਲਗਾਈਆਂ ਜਾ ਰਹੀਆਂ ਨੇ, ਜਿਸ ਕਰਕੇ ਜੋ ਪੁਰਾਣੇ ਇੱਥੋਂ ਪੱਥਰ ਨੇ ਹਟਾਏ ਜਾ ਰਹੇ ਨੇ, ਜੋ ਬੈੱਡ ਤਿਆਰ ਕੀਤਾ ਜਾ ਰਿਹਾ। ਦੱਸ ਦਈਏ, ਜਿਸ ਜਗ੍ਹਾ ਖੜੇ ਆ, ਇਸ ਪੇਵਮੈਂਟ ਦੇ ਨੀਚੇ ਜੋ ਥੜੀ ਬਣੀ ਹੋਈ ਹੈ, ਇਸ ਥੜੀ ਦੇ ਨੀਚੇ ਇੱਕ ਨਾਲਾ ਹੁੰਦਾ ਸੀ ਜੋ ਨਗਰ ਕੌਂਸਲ ਠੇਕਾ ਦੇ ਕੇ ਅੱਗੇ ਇਸ ਨਾਲੇ ਦੀ ਸਫਾਈ ਕਰਾਉਂਦੀ ਸੀ। ਹੁਣ ਇਸ ਨਾਲੇ ਦੇ ਉੱਪਰ ਲੋਕਾਂ ਨੇ ਥੜੀਆਂ ਬਣਾ ਰਹੀਆਂ, ਇਸ ਉੱਪਰ ਕਬਜ਼ਾ ਹੋ ਚੁੱਕਿਆ ਹੈ ਤੇ ਬਿਲਕੁਲ ਇਸ ਦੇ ਥੱਲੇ ਇੱਕ ਨਾਲਾ ਹੁੰਦਾ ਸੀ ਤੇ ਇਸ ਰੋਡ ਦਾ ਜੋ ਸਾਰਾ ਪਾਣੀ ਹੈ ਇਸ ਨਾਲੇ ਵਿੱਚ ਜਾਂਦਾ ਸੀ, ਬਰਸਾਤੀ ਪਾਣੀ, ਜਿਸ ਕਰਕੇ ਇਹ ਰੋਡ ਦੇ ਉੱਪਰ ਪਾਣੀ ਨਹੀਂ ਖੜਦਾ ਸੀ। ਪਰੰਤੂ ਜਦੋਂ ਇਹ ਨਾਲਾ ਬੰਦ ਹੋ ਚੁੱਕਿਆ, ਦੇਖ ਸਕਦੇ ਹੋ ਕਿ ਲੋਕਾਂ ਨੇ ਉੱਪਰ ਇਹਦੇ ਆਪਦੇ ਕਬਜ਼ੇ ਕਰ ਲਏ, ਥੇੜੀਆਂ ਬਣਾ ਲਈਆਂ। ਤੇ ਅੱਜ ਨਗਰ ਕੌਂਸਲ ਦੇ ਜੋ ਪ੍ਰਧਾਨ ਨੇ ਉਹ ਵੀ ਇੱਥੇ ਆਏ ਹੋਏ ਨੇ ਉਦਘਾਟਨ ਦੇ ਵਾਸਤੇ। ਬਿਲਕੁਲ ਉਹ ਨੀਚੇ ਇੱਕ ਨਾਲਾ ਹੈ, ਉਸ ਨਾਲੇ ਦੇ ਵਿੱਚ ਜੋ ਬਰਸਾਤੀ ਪਾਣੀ ਜਾਂਦਾ ਸੀ। ਆ ਨਾਲਾ ਹੀ ਆ ਜੀ, ਚੱਕੀ ਪੁੱਤ ਮਾੜਾ ਚੱਕੀ ਨੂੰ। ਹਾਂ, ਦੇਖ ਸਕਦੇ ਹੋ ਕਿ ਇਹ ਉਹ ਨਾਲਾ ਜਿਹੜਾ ਬਣਿਆ ਹੋਇਆ, ਇਸ ਵਿੱਚ ਜੋ ਇਸ ਰੋਡ ਦਾ ਬਰਸਾਤੀ ਪਾਣੀ ਜਾਂਦਾ ਸੀ ਤੇ ਹੁਣ ਇਹ ਨਾਲਾ ਲਗਭਗ ਬੰਦ ਆ ਕਿਉਂਕਿ ਇਸ ਦੀ ਸਫਾਈ ਨਹੀਂ ਕਰਾਈ ਗਈ। ਕੁਝ ਸਾਲ ਪਹਿਲਾਂ ਨਗਰ ਕੌਂਸਲ ਦੇ ਜੋ ਅਧਿਕਾਰੀ ਨੇ ਇਸ ਨਾਲੇ ਦੀ ਸਫਾਈ ਕਰਵਾਉਂਦੇ ਸੀ ਤੇ ਹੁਣ ਇਸ ਨਾਲੇ ਦੀ ਸਫਾਈ ਨਾ ਹੋਣ ਕਰਕੇ ਜੋ ਬਰਸਾਤ ਦਾ ਸਾਰਾ ਪਾਣੀ ਆ ਇਸ ਰੋਡ ਦੇ ਉੱਪਰ ਖੜਦਾ ਤੇ ਹੁਣ ਇਹ ਰੋਡ ਦੁਬਾਰਾ ਬਣਾਇਆ ਜਾ ਰਿਹਾ ਤੇ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਅਪੀਲ ਕੀਤੀ ਹੈ ਕਿ ਇਸ ਨਾਲੇ ਦੀ ਸਫਾਈ ਨਾਲੇ ਕਰਵਾਈ ਜਾਵੇ ਤਾਂ ਕਿ ਇਸ ਰੋਡ ਦੀ ਜੋ ਲਾਈਫ ਹੈ ਉਹ ਵੱਧ ਸਕੇ। ਇਹ ਰੋਡ ਉੱਚੀ ਵੀ ਚੱਕੀ ਜਾ ਸਕਦੀ ਹੈ, ਦੂਸਰੇ ਪਾਸੇ ਉਸ ਤੋਂ ਜੋ ਨਾਲਾ ਹੈ ਉਸ ਨਾਲੇ ਦੀ ਸਫਾਈ ਵੀ ਕਰਵਾਈ ਜਾ ਸਕਦੀ ਹੈ। ਤੇ ਕਿਉਂਕਿ ਇੱਕ ਵਾਰ ਰੋਡ ਬਣਨ ਦੇ ਨਾਲ ਉਸ ਤੋਂ ਬਾਅਦ ਫਿਰ ਇਸ ਤਰ੍ਹਾਂ ਦੇ ਕੰਮ ਠੰਡੇ ਬਸਤੇ ਵਿੱਚ ਪਾ ਦਿੱਤੇ ਜਾਂਦੇ ਨੇ। ਇਹ ਕੰਮ ਨਾਲ ਦੀ ਨਾਲ ਕਰਵਾਇਆ ਜਾ ਸਕਦਾ। ਇਸ ਬਾਬਤ ਅਸੀਂ ਜੋ ਨਗਰ ਕੌਂਸਲ ਦੇ ਪ੍ਰਧਾਨ ਅਤੇ ਈਓ ਨਾਲ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਨੂੰ ਦੇਖ ਸਕਦੇ ਹੋ ਕਿ ਇਹ ਉਹ ਨਾਲਾ ਹੈ, ਲਗਭਗ 5 ਫੁੱਟ ਦੇ ਕਰੀਬ ਇਸ ਦੀ ਡੂੰਘਾਈ ਹੋਵੇਗੀ। ਇਸ ਉੱਪਰ ਲੋਕਾਂ ਨੇ, ਜੋ ਸਿਆਣੇ ਲੋਕ ਨੇ, ਇਹਨਾਂ ਨੇ ਸਲੈਬਾਂ ਬਣਾ ਕੇ ਰੱਖੀਆਂ ਹੋਈਆਂ ਨੇ। ਤੇ ਇਸ ਨਾਲੇ ਦਾ ਮੁੱਖ ਮਕਸਦ ਜੋ ਬਰਸਾਤੀ ਪਾਣੀ ਹੁੰਦਾ ਸੀ, ਉਸ ਪਾਣੀ ਦੀ ਨਿਕਾਸੀ ਵਾਸਤੇ ਨਾਲਾ ਬਣਾਇਆ ਗਿਆ ਸੀ। ਪਰੰਤੂ ਅੱਗੇ ਜਾ ਕੇ ਜਿਸ ਤਰ੍ਹਾਂ ਤੁਹਾਨੂੰ ਦਿਖਾਇਆ, ਲੋਕਾਂ ਨੇ ਵੱਡੀਆਂ ਵੱਡੀਆਂ ਪੇਵਮੈਂਟਸ ਬਣਾ ਕੇ ਇਸ ਉੱਪਰ ਕਬਜ਼ਾ ਕੀਤਾ ਹੋਇਆ, ਜਿਸ ਕਰਕੇ ਇਸ ਨਾਲੇ ਦੀ ਸਫਾਈ ਨਹੀਂ ਹੋ ਪਾ ਰਹੀ। ਜਿਸ ਕਰਕੇ ਇਸ ਰੋਡ ਜੋ ਸਿੱਧੂ ਹਸਪਤਾਲ ਰੋਡ ਦੇ ਨਾਲ ਵੱਜਦਾ ਹੈ, ਕਿਉਂਕਿ ਅੱਗੇ ਜਾ ਕੇ ਸਿੱਧੂ ਹਸਪਤਾਲ ਰੋਡ ਹੈ, ਇਸ ਰੋਡ ਦੀ ਬਹੁਤ ਖਸਤਾ ਹੋ ਕੇ ਇਸ ਰੋਡ ਦੇ ਉੱਪਰ ਜੋ ਪਾਣੀ ਆ ਕਿਸੇ ਪਾਸੇ ਡਿਸਪੋਜ਼ ਆਫ ਨਹੀਂ ਹੁੰਦਾ। ਅਗਰ ਇਹ ਨਾਲਾ ਚੱਲ ਪੈਂਦਾ, ਇਸ ਦੀ ਸਫਾਈ ਕਰਾਈ ਜਾਂਦੀ ਹੈ, ਇਸੇ ਹੌਦੀਆਂ ਬਣਾ ਕੇ ਇਸ ਦੀ ਢਾਲ ਇਸ ਤਰ੍ਹਾਂ ਰੱਖੀ ਜਾਂਦੀ ਹੈ, ਤਾਂ ਇਸ ਵਿੱਚ ਜੋ ਪਾਣੀ ਪੈ ਜਾਵੇਗਾ ਤੇ ਇਸ ਰੋਡ ਦੀ ਜੋ ਹਾਲਤ ਹੈ ਬਹੁਤ ਵਧੀਆ ਹਾਲਤ ਹੋ ਜਾਵੇਗੀ। ਅੱਗੇ ਵੀ ਤੁਸੀਂ ਦੇਖ ਸਕਦੇ ਹੋ ਕਿ ਆਹ ਦਿਖਾਉਂਦੇ ਹਾਂ ਤੁਹਾਨੂੰ ਕਿ ਇਹ ਉਹ ਨਾਲਾ ਹੈ, ਲੋਕਾਂ ਨੇ ਹੌਦੀਆਂ ਵੀ ਬਣਾਈਆਂ ਹੋਈਆਂ ਨੇ। ਇਹ ਉਹ ਨਾਲਾ ਜਿਹੜਾ ਕਿ ਬਿਲਕੁਲ ਲੋਕਾਂ ਨੇ ਬੰਦ ਕਰ ਦਿੱਤਾ। ਦੇਖ ਸਕਦੇ ਹੋ ਕਿ ਉਹ ਬਿਲਕੁਲ ਇੱਕ ਪਾਈਪਾਂ ਰੱਖਤੀਆਂ, ਨਾਲਾ ਭਰ ਕੇ ਵਿੱਚ ਪਾਈਪ ਰੱਖੀ ਹੈ। ਦੱਸੋ ਇੱਕ ਪਾਈਪ ਦੇ ਵਿੱਚੋਂ ਕਿਸ ਤਰ੍ਹਾਂ ਪਾਣੀ ਅੱਗੇ ਜਾਵੇਗਾ। ਪੂਰਾ ਨਾਲਾ ਸੀ ਤੇ ਲੋਕਾਂ ਨੇ ਹੌਦੀਆਂ ਕਰਕੇ ਬਣਾ ਕੇ ਇਹ ਨਾਲਾ ਬਿਲਕੁਲ ਬੰਦ ਕਰ ਚੁੱਕੇ ਨੇ। ਇਹ ਵੀ ਦੇਖੋ, ਇਹ ਨਾਲਾ ਹੈ, ਇਹ ਨਾਲਾ ਬਿਲਕੁਲ ਭਰਿਆ ਪਿਆ, ਟੁੱਟਿਆ ਪਿਆ। ਅਗਰ ਇਹ ਨਾਲਾ ਚਾਲੂ ਹਾਲਤ ਵਿੱਚ ਹੋਵੇ ਤਾਂ ਇਸ ਰੋਡ ਦਾ ਜੋ ਬਰਸਾਤੀ ਪਾਣੀ ਇਸ ਨਾਲੇ ਵਿੱਚ ਪੈ ਜਾਵੇਗਾ। ਪਰੰਤੂ ਜੋ ਨਗਰ ਕੌਂਸਲ ਦੇ ਅਧਿਕਾਰੀ ਹੁੰਦੇ ਨੇ, ਲਕੀਰ ਦੇ ਫਕੀਰ ਹੁੰਦੇ ਨੇ, ਉਹਨਾਂ ਨੂੰ ਇਸ ਤਰ੍ਹਾਂ ਕੋਈ ਮਤਲਬ ਨਹੀਂ ਹੁੰਦਾ। ਉਹਨਾਂ ਨੇ ਆਪਣਾ ਇਸ ਰੋਡ ਦੇ ਉੱਪਰ ਟਾਈਲਾਂ ਲਗਾ ਕੇ ਜੋ ਆਪਣਾ ਕੰਮ ਚੱਲਦੇ ਬਣਨਾ ਤੇ ਪਰਮਾਨੈਂਟ ਸੋਲਿਊਸ਼ਨ ਹੈ ਜੋ ਕਿਸੇ ਵੀ ਮਸਲੇ ਦਾ, ਉਸ ਦਾ ਹੱਲ ਇਹ ਨਹੀਂ ਲੋਕ ਕਰਦੇ। ਦੇਖ ਸਕਦੇ ਹੋ ਕਿ ਕਿੱਡਾ ਵੱਡਾ ਇਹ ਨਾਲਾ ਬਿਲਕੁਲ ਬੰਦ ਹੋ ਚੁੱਕਿਆ।
ਰੋਡ ਬਣਾ ਰਹੇ ਨੇ, welcome, ਵਧੀਆ ਕੰਮ ਹੋ ਰਿਹਾ। ਉਹ ਵਧੀਆ ਹੋਰ ਹੀ ਵਧੀਆ ਹੋ ਜਵੇ ਜੇ ਇਹ ਜੋ ਦੁਕਾਨਾਂ ਨਾਲ ਨਾਲਾ ਬਣਿਆ ਹੋਇਆ ਇਹਨੂੰ ਚਾਲੂ ਕੀਤਾ ਜਾਵੇ। ਇਸ ਨਾਲੇ ਦੇ ਚੱਲਣ ਨਾਲ ਜਿੱਥੇ ਪਾਣੀ ਦਾ ਨਿਕਾਸ ਹੋਵੇਗਾ, ਉਹਦੇ ਨਾਲ ਨਾਲ ਜੋ ਆਲੇ ਦੁਆਲੇ ਮੁਹੱਲੇ ਨੇ, ਸਿੱਧੂ ਹਸਪਤਾਲ ਦੇ ਨਾਲ ਸ਼ੇਰੇ ਪੰਜਾਬ ਵਾਲੀ ਗਲੀ ਆ, ਉਹਦੇ ਨਾਲ ਹੋਰ ਜੋ ਸਥਾਨਕ ਲੋਕ ਹਾਈਵੇ ਦੇ ਉੱਪਰ ਰਹਿੰਦੇ ਨੇ ਜਾਂ ਸਿੱਧੂ ਹਸਪਤਾਲ ਤੋਂ ਪਰੇ ਰਾਜਗੜ੍ਹ ਟਰੈਕਟਰ ਕੋਲੇ ਲੋਕ ਰਹਿੰਦੇ ਨੇ, ਉਹਨਾਂ ਦਾ ਜੋ ਪਾਣੀ ਆ ਗਲੀਆਂ ਦਾ, ਇਹ ਨਾਲੇ 'ਚ ਆਉਂਦਾ ਸੀ। ਇਹ ਨਾਲੇ 'ਚੋਂ ਪਾਣੀ ਜਾਂਦਾ ਸੀ ਮੀਂਹ ਵਾਲਾ ਡਰੇਨ 'ਚ। ਅੱਜ ਇਹ ਨਾਲਾ ਬੰਦ ਪਿਆ, ਨਾਲਾ ਬੰਦ ਪਿਆ ਤਾਂ ਪਾਣੀ ਕਿਸੇ ਵੇਲੇ ਜਾਂਦਾ ਨਹੀਂ, ਪਾਣੀ ਕਿਸੇ ਵੇਲੇ ਜਾਂਦਾ ਨਹੀਂ। ਸੜਕਾਂ ਬਣਾਉਣ ਦਾ ਕੀ ਫਾਇਦਾ? ਸੜਕ ਬਣਾਉਣ ਦਾ ਤਾਂ ਫਾਇਦਾ ਜੇ ਪਾਣੀ ਚਾਲੂ ਹੋਵੇ। ਇਸ ਲਈ ਨਗਰ ਕੌਂਸਲ ਦੇ ਜੋ ਅਧਿਕਾਰੀ ਨੇ ਜਾਂ ਸਾਡੇ ਪ੍ਰਧਾਨ ਸਾਹਿਬਾਨ ਨੇ, ਬੇਨਤੀ ਆ ਵੀ ਇਹ ਨਾਲੇ ਨੂੰ ਪਹਿਲਾਂ ਸਫਾਈ ਕੀਤੀ ਜਾਵੇ ਔਰ ਜਿਨ੍ਹਾਂ ਲੋਕਾਂ ਨੇ ਇਸ ਨਾਲੇ ਉੱਤੇ ਕੋਈ ਦੁਕਾਨ ਬਣਾਉਣ ਲਈ, ਕੋਈ ਮਕਾਨ ਬਣਾਉਣ ਲਈ ਜਾਂ ਕਿ ਹੋਰ ਕੋਈ ਕਿਸੇ ਤਰ੍ਹਾਂ ਦੀ ਉਹਨਾਂ ਨੇ ਕੋਈ ਰਿਪੇਅਰ ਕੀਤੀ ਹੈ ਦੁਕਾਨਾਂ ਦੀ, ਉਹਦਾ ਜੋ ਮਲਬਾ ਇਹ ਨਾਲ ਕੂੜੇ ਦੇ ਰੂਪ ਵਿੱਚ ਇਹ ਚੱਕ ਕੇ ਸੁੱਟ ਦਿੱਤਾ ਇਸ ਨਾਲੇ 'ਚ। ਇਸ ਨਾਲੇ ਦੀ ਸਫਾਈ ਕੀਤੀ ਜਾਵੇ ਔਰ ਜਿਨ੍ਹਾਂ ਲੋਕਾਂ ਨੇ ਇੱਥੇ ਕਬਜ਼ੇ ਕੀਤੇ ਹੋਏ ਨੇ, ਉਹਨਾਂ ਨੂੰ ਤੁਰੰਤ ਤੁਰੰਤ ਫੌਰੀ ਪ੍ਰਭਾਵ ਨਾਲ ਇਹਨਾਂ ਨੂੰ ਪਹਿਲਾਂ ਇਹ ਨਾਲਾ ਖਾਲੀ ਕਰਾਇਆ ਜਾਵੇ।
ਸੇਠ ਸਾਹਿਬ, ਜਿਸ ਤਰ੍ਹਾਂ ਕਿ ਹੁਣ ਨਗਰ ਕੌਂਸਲ ਦੀਆਂ ਵੋਟਾਂ ਆ ਰਹੀਆਂ ਨੇ, ਆਪਾਂ ਦੇਖਦੇ ਹਾਂ ਕਿ ਜਿਸ ਤਰ੍ਹਾਂ ਜਿੱਥੇ ਬੇਅੰਤ ਸਿੰਘ ਚੌਂਕ ਆ ਉੱਥੇ ਵੱਡੀਆਂ ਦੁਕਾਨਾਂ ਨੇ, ਉਹਨਾਂ ਦੁਕਾਨਾਂ ਨੇ ਵੱਡੇ ਵੱਡੇ ਥੜੇ ਬਣਾਏ ਹੋਏ ਨੇ ਤੇ ਉਹ ਜੋ ਸਾਡੇ ਕੌਂਸਲਰ ਸਾਹਿਬਾਨ ਨੇ ਜਾਂ ਸਾਡੇ ਜੋ ਨੇਤਾ ਨੇ, ਲੀਡਰ ਨੇ, ਇਹਨਾਂ ਦਾ ਵੋਟ ਬੈਂਕ ਨੇ, ਲੱਗਦਾ ਕਿ ਉਹ ਵੋਟ ਬੈਂਕ ਨੂੰ ਛੇੜਨਗੇ, ਇਹਨਾਂ ਨੂੰ ਢਾਉਣ ਦਾ ਹੌਸਲਾ ਦਿਖਾਉਣਗੇ?
ਦੇਖੋ ਜੀ, ਵੋਟ ਬੈਂਕ ਤਾਂ ਬਾਕੀ ਵੋਟ ਬੈਂਕ ਨੇ, ਉਹ ਜੇ ਚਾਰ ਪੰਜ ਦੁਕਾਨਦਾਰ ਵੋਟ ਬੈਂਕ ਨੇ, ਜਿਹੜੇ ਹੋਰ ਬੈਠੇ ਨੇ ਉਹ ਕੀ ਨੇ? ਉਹ ਵੀ ਤਾਂ ਵੋਟ ਹੀ ਨੇ। ਉਹ ਕਿਤੇ ਹੋਰ ਪਾਸਿਓਂ ਆਏ ਹੋਏ ਨੇ। ਇਹ ਵੋਟ ਬੈਂਕ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ। ਇਲਾਕੇ ਦਾ ਡਿਵੈਲਪਮੈਂਟ ਲਈ ਕਿਸੇ ਨੇ ਕੋਈ ਕਬਜ਼ਾ ਕੀਤਾ ਹੋਇਆ, ਕੋਈ ਬੜਾ ਜਿੰਨਾ ਮਰਜ਼ੀ ਉੱਚਾ ਹੋਵੇ, ਕੋਈ ਜਿੱਡਾ ਮਰਜ਼ੀ ਬੜਾ ਦੁਕਾਨਦਾਰ ਹੋਵੇ, ਇਹ ਜੋ ਪਹਿਲਾਂ ਥੜਿਆਂ ਨੂੰ ਪੱਟਿਆ ਜਾਵੇ, ਇਹਦੇ ਥੱਲੇ ਗਾਦ ਕੱਢੀ ਜਾਵੇ, ਇਹ ਨਾਲੇ ਨੂੰ ਚਾਲੂ ਕੀਤਾ ਜਾਵੇ। ਇਹਦੇ ਨਾਲ ਹੀ ਸੜਕ ਵੀ ਵਧੀਆ ਕੰਮ ਕਰੂਗੀ, ਲੋਕਾਂ ਨੂੰ ਵੀ ਰਾਹਤ ਹੋਊਗੀ। ਜਿਹੜਾ ਮੁਸ਼ਕ ਮਾਰਦਾ, ਮੱਛਰ ਲੋਕਾਂ ਦੇ ਲੜਦਾ ਇਸ ਬੰਦ ਨਾਲੇ ਦੇ ਕਾਰਨ, ਉਹ ਤੋਂ ਵੀ ਰਾਹਤ ਮਿਲੂਗੀ। ਇੱਕ ਪਾਸੇ ਸਰਕਾਰਾਂ ਦੇ ਹੁਕਮ ਆਉਂਦੇ ਨੇ, ਸਫਾਈ ਅਭਿਆਨ, ਸਵੱਛ ਭਾਰਤ ਅਭਿਆਨ, ਉਹ ਕੀ ਇਹਦੇ ਵਿੱਚ ਨਹੀਂ ਆਉਂਦਾ? ਸਵੱਛ ਭਾਰਤ ਦਾ ਅਭਿਆਨ ਇਹ ਸਫਾਈ ਦੇ ਵਿੱਚ ਨਹੀਂ ਆਉਂਦਾ? ਇਹ ਗੰਦ ਪਿਆ ਆ, ਕੀ ਇਹ ਗੰਦ ਪਾਉਣਾ ਇਹ ਮੁੱਖ ਵਿਸ਼ਾ ਰਹਿ ਗਿਆ? ਜਿੱਥੇ ਨਗਰ ਕੌਂਸਲ ਦੀ ਜ਼ਿੰਮੇਵਾਰੀ ਹੈ, ਉਹਦੇ ਨਾਲ ਨਾਲ ਲੋਕਾਂ ਦੀ ਆਪਣੀ ਜ਼ਿੰਮੇਵਾਰੀ ਵੀ ਆ ਵੀ ਆਪਣਾ ਭਾਈ ਜੋ ਕੂੜਾ ਕਰਕਟ ਆ ਉਹਨੂੰ ਕਿਸੇ ਕੰਢੇ ਵੱਟੇ ਲਾਉਣ, ਨਾ ਕਿ ਨਾਲੀਆਂ ਸਿੱਟਣ।
ਸੇਠ ਸਾਹਿਬ, ਜਿਹੜੇ ਵੱਡੇ ਦੁਕਾਨਦਾਰ ਨੇ, ਇਹ ਇਹਨਾਂ ਦਾ ਵੋਟ ਬੈਂਕ ਵੀ ਨੇ ਤੇ ਇਹਨਾਂ ਦਾ ਜੋ ਵੋਟਾਂ ਦੇ ਦੌਰਾਨ ਇਹਨਾਂ ਨੂੰ ਫੰਡਿੰਗ ਵੀ ਹੋ ਸਕਦਾ ਕਰਦੇ ਹੋਣ।
ਨਾਲੀਆਂ ਸਿੱਟਣ ਨਾਲ ਇਹ ਫੰਡਿੰਗ ਇਹਨਾਂ ਨੂੰ ਕਰਦੇ ਨੇ ਜਿਹੜੀ ਬਾਕੀ ਜਨਤਾ ਦੁਖੀ ਆ। ਇਹਦਾ ਇਹ ਥੋੜਾ ਵੀ ਜੇ ਇਹਨੂੰ ਫੰਡ ਦਿੰਦੇ ਨੇ ਵੀ ਬਾਕੀ ਜਨਤਾ ਦਾ ਗਲਾ ਘੁੱਟ ਦੋ ਫੜ ਕੇ ਤੁਸੀਂ, ਹੋਰ ਕਿੰਨੀ ਜਨਤਾ ਬੈਠੀ ਆ ਉਰੇ। ਇਹ ਮਤਲਬ ਨਹੀਂ ਹੈ। ਜਿੱਥੇ ਵੀ ਕਿਸੇ ਦਾ ਕੋਈ ਕਬਜ਼ਾ ਕੀਤਾ ਹੋਇਆ ਨਜਾਇਜ਼, ਖਾਸ ਕਰਕੇ ਨਾਲਾ ਬੰਦ ਕੀਤਾ ਹੋਇਆ, ਉਹਨੂੰ ਖੁਲਾਇਆ ਜਾਵੇ ਤਾਂ ਜੋ ਜੋ ਪਾਣੀ ਦਾ ਨਿਕਾਸ ਆ ਸਹੀ ਢੰਗ ਨਾਲ ਹੋ ਸਕੇ।
ਸੇਠ ਸਾਹਿਬ, ਅਗਰ ਇਹ ਨਾਲਾ ਨਹੀਂ ਖੋਲਦੀ ਨਗਰ ਕੌਂਸਲ, ਕੋਈ ਤੁਸੀਂ ਅਦਾਲਤ ਦਾ ਦਰਵਾਜ਼ਾ ਵੀ ਖੜਕਾਓਗੇ ਜਾਂ ਕੋਈ ਇਹਦੀ ਸ਼ਿਕਾਇਤ ਕਰੋਗੇ?
ਉਹ ਦੇਖੋ ਜੀ, ਉਹ ਬਾਅਦ 'ਚ ਦੇਖਾਂਗੇ, ਪਹਿਲਾਂ ਤਾਂ ਦੇਖਦੇ ਆ ਵੀ ਇਹ ਕੁਛ ਕਰਦੇ ਆ ਕਿ ਨਹੀਂ ਕਰਦੇ। ਇਸ ਤਾਂ
ਜਿਹੜੇ ਇਹਦੀ ਹਾਇਰ ਅਥਾਰਟੀਜ਼ ਨੇ, ਉਹਨਾਂ ਨੂੰ ਇਨਫੋਰਮ ਕਰਨਗੇ ਸਥਾਨਕ ਸਰਕਾਰਾਂ ਨੂੰ ਵੀ ਇਹ ਦੇਖੋ ਜੀ।
ਉਹ ਉਹਨਾਂ ਨੂੰ ਪਤਾ ਸਾਰਾ, ਉਹਨਾਂ ਨੂੰ ਪਤਾ ਸਾਰਾ ਕੁਝ। ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਉਹਨਾਂ ਤੱਕ ਪਹੁੰਚੂਗੀ ਵੀ ਇਹਨਾਂ ਨੂੰ ਜੋ ਹੈਗੀ ਆ, ਜੋ ਵੀ ਸਿਸਟਮ ਆ, ਇਹਨੂੰ ਸਹੀ ਢੰਗ ਨਾਲ ਚਾਲੂ ਤਾਂ ਕੀਤਾ ਜਾਵੇ।
ਦੇਖੋ, ਪੰਜਾਬ ਸਰਕਾਰ ਦੇ ਜੋ ਸਥਾਨਕ ਸਰਕਾਰਾਂ ਦੇ ਮਿਨਿਸਟਰ ਨੇ, ਉਹਨਾਂ ਤੱਕ ਗੱਲ ਪਹੁੰਚਣੀ ਚਾਹੀਦੀ ਹੈ ਕਿ ਦੋਰਾਹਾ ਸ਼ਹਿਰ ਦੇ ਵਿੱਚ ਕੀ ਹੋ ਰਿਹਾ। ਕੁਝ ਲੋਕਾਂ ਨੂੰ ਖੁਸ਼ ਕਰਨ ਲਈ ਜੋ ਵੱਡੀ ਗਿਣਤੀ ਆਮ ਲੋਕਾਂ ਦੀ ਗਿਣਤੀ ਹੈ, ਉਹ ਲੋਕ ਤੰਗ ਨੇ, ਉਹਨਾਂ ਦੇ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ ਹੈਗੀ।
ਦੇਖੋ ਜੀ, ਅਸੀਂ ਜਿੱਥੇ ਜੋ ਸਾਡੇ ਡਿਪਟੀ ਡਾਇਰੈਕਟਰ ਨੇ ਜ਼ਿਲ੍ਹੇ ਦੇ, ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ, ਨਗਰ ਕੌਂਸਲ ਦੀ ਈਓ ਸਾਹਿਬ ਨੂੰ ਵੀ ਅਪੀਲ ਕਰਦੇ ਹਾਂ, ਨਗਰ ਕੌਂਸਲ ਦੇ ਪ੍ਰਧਾਨ ਨੂੰ ਵੀ ਅਪੀਲ ਕਰਦੇ ਹਾਂ, ਪ੍ਰਧਾਨ ਸਾਹਿਬ ਵੀ ਇਹ ਜੋ ਨਾਲੇ ਨੂੰ ਚਾਲੂ ਕੀਤਾ ਜਾਵੇ, ਇਹਦੇ ਨਾਲ ਲੋਕ ਬਹੁਤ ਸੁਖੀ ਹੋ ਜਾਣਗੇ। ਇਸ ਤਰ੍ਹਾਂ ਹੀ ਪਰਲੇ ਪਾਸੇ ਵੀ ਨਾਲਾ ਬਣਿਆ ਹੋਇਆ, ਉੱਧਰ ਵੀ ਲੋਕ ਇੱਕ ਧਨਾੜ ਬੰਦੇ ਨੇ ਨਾਲਾ ਹੀ ਬੰਦ ਕੀਤਾ ਪਿਆ। ਉਹ ਕਿਉਂ ਬੰਦ ਕੀਤਾ? ਬਣਾਇਆ ਤਾਂ ਨਗਰ ਕੌਂਸਲ ਨੇ ਹੋਇਆ। ਕੀ ਨਗਰ ਕੌਂਸਲ ਅਧਿਕਾਰੀ ਨੂੰ ਪਤਾ ਨਹੀਂ ਉੱਧਰ ਕਿੰਨੇ ਮਿਸਹੈਪਨਿੰਗ ਹੋਈ ਆ, ਉੱਥੇ ਕਿੰਨੇ ਜੋ ਐਕਸੀਡੈਂਟ ਹੁੰਦੇ ਨੇ ਮੀਂਹ ਖੜਨ ਨਾਲ? ਹੁਣ ਥੋੜ੍ਹਾ ਜਿਹਾ ਲੋਟ ਹੋਇਆ, ਉੱਥੇ ਪਾਣੀ ਬਹੁਤ ਖੜਦਾ, ਆਵਾਜਾਈ 'ਚ ਵਿਘਨ ਪੈਂਦਾ। ਇਸ ਲਈ ਜਿੱਥੇ ਵੀ ਕੋਈ ਰੁਕਾਵਟ ਆਉਂਦੀ ਆ, ਉਸ ਤਰ੍ਹਾਂ ਤੁਰੰਤ ਪ੍ਰਭਾਵ ਨਾਲ ਉਹਨੂੰ ਦੂਰ ਕੀਤਾ ਜਾਵੇ, ਤਾਂ ਹੀ ਫਾਇਦਾ ਵਿਕਾਸ ਦਾ। ਵਿਕਾਸ ਹੈ ਥੋੜ੍ਹਾ ਵੀ ਤੁਸੀਂ ਇੱਕ ਪਾਸੇ ਟਾਇਲਾਂ ਵਾਲਾ ਦੇਖੋ, ਪਾਣੀ ਥੋੜ੍ਹਾ ਨਿਕਾਸ ਹੈ ਨਹੀਂ। ਧੰਨਵਾਦ।